ਚੌਵੀ ਤਰੀਕ ਔਰ ਪੱਚੀ ਤਰੀਕ ਨੂੰ ਰਾਹੋਂ ਦੇ ਵਿੱਚ ਇੱਕ ਲੇਡੀ ਕੋਲੋਂ ਜਿਹੜੀ ਸੀਗੀ ਇੱਕ ਜਾ ਰਹੀ ਸੀਗੀ, ਉਹਦੇ ਕੋਲੋਂ ਬਾਲੀ ਖੋਹੀ ਸੀ। ਇਸੇ ਤਰ੍ਹਾਂ ਜਿਹੜੀ ਅ, ਪੱਚੀ ਤਰੀਕ ਨੂੰ ਇੱਥੋਂ ਜਿਹੜੀ ਸੀਗੀ ਅ, ਇੱਕ ਬਾਲੀ ਖੋਹੀ ਗਈ ਸੀਗੀ ਬਰਨਾਲਾ ਅ, ਪਿੰਡ ਤੋਂ ਜਿਹੜੀ ਜਾ ਰਹੇ ਸੀ ਘਰ ਨੂੰ, ਉਹਨਾਂ ਕੋਲੋਂ ਸਿਟੀ ਥਾਣੇ ਦੇ ਵਿੱਚ। ਸੋ ਇਹ ਜਿਹੜੀਆਂ ਦੋ ਵਾਰਦਾਤਾਂ ਸੀਗੀਆਂ, ਇਹਦੇ ਵਿੱਚ ਮੁਕੱਦਮਾ ਦਰਜ ਸੀਗਾ ਥਾਣਾ ਰਾਹੋਂ। ਦੋਸ਼ੀ ਜਿਹੜੇ ਜਿਨ੍ਹਾਂ ਦੀ ਪਹਿਲਾਂ ਸ਼ਨਾਖਤ ਨਹੀਂ ਸੀ, ਉਹਨਾਂ ਦੀ ਸ਼ਨਾਖਤ ਕੀਤੀ। ਜਿਹੜੇ ਪਿੰਡ ਚੂਹੜਪੁਰ ਦੇ ਇੱਕੋ ਪਰਿਵਾਰ ਦੇ ਤਿੰਨ ਮੈਂਬਰ ਹੈਗੇ ਆ, ਪਤੀ, ਪਤਨੀ ਐਂਡ ਦਿਓਰ। ਇਹਨਾਂ ਤਿੰਨਾਂ ਵੱਲੋਂ ਇਹ ਜਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਸੀ, ਜਿਹਦੇ ਵਿੱਚੋਂ ਪਤੀ ਪਤਨੀ ਬਲਜੀਤ ਸਿੰਘ ਔਰ ਉਹਦੀ ਜਿਹੜੀ ਵਾਈਫ ਹੈਗੀ ਰੇਣੂ ਬਾਲਾ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਵਾਰਦਾਤਾਂ 'ਚ ਵਰਤੀ ਗਈ ਐਕਟਿਵਾ, ਮੋਟਰਸਾਈਕਲ ਤੇ ਖੋਹੀ ਹੋਈ ਜਿਹੜੀ ਬਾਲੀ ਹੈ, ਉਹ ਬਰਾਮਦ ਕਰ ਲਈ ਗਈ ਹੈ। ਇਸ ਤੋਂ ਇਲਾਵਾ ਜਿਹੜਾ ਤੀਜਾ ਦੋਸ਼ੀ ਹੈ, ਉਹਦਾ ਨਾਂ ਚਰਨਜੀਤ ਹੈਗਾ, ਜਿਹੜਾ ਇਹਦਾ ਛੋਟਾ ਭਾਈ ਬਲਜੀਤ ਦਾ, ਉਹ ਜਿਹੜਾ ਫਰਾਰ ਚੱਲਿਆ ਆ ਰਿਹਾ। ਇਹਨਾਂ ਦਾ ਜਿਹੜਾ ਪਿਛੋਕੜ ਹੈ ਅਪਰਾਧਿਕ ਹੈ ਔਰ ਇਹਨਾਂ ਨੂੰ ਜਿਹੜਾ ਅੱਜ ਪੇਸ਼ ਅਦਾਲਤ ਕੀਤਾ ਗਿਆ ਹੈ। ਬਲਜੀਤ ਦਾ ਜਿਹੜਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ। ਇਹਨੇ ਇਹ ਵੀ ਮੰਨਿਆ ਆਪਣੀ ਮੁੱਢਲੀ ਪੁੱਛਗਿੱਛ ਕਿ ਗੜ੍ਹਸ਼ੰਕਰ ਦੇ ਹੁਸ਼ਿਆਰਪੁਰ ਏਰੀਏ ਦੇ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਸੋ ਮਜ਼ੀਦ ਪੁੱਛਗਿੱਛ ਵਿੱਚ ਉਹਨਾਂ ਦੇ ਵੀ ਖੁਲਾਸੇ ਹੋਣ ਦੀ ਸਾਨੂੰ ਉਮੀਦ।